ਭਾਰਤੀ ਅਮਰੀਕੀ ਸਪੇਸ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਯਾਤਰੀ ਸੁਨੀਤਾ ਵਿਲੀਅਮਜ਼ ਅਜੇ ਵੀ ਫਸਿਆ ਹੋਇਆ ਹੈ। ਧਰਤੀ ਤੇ ਵਾਪਸ ਆਉਣ ਲਈ ਸੁਨੀਤਾ ਵਿਲੀਅਮਜ਼ ਅਤੇ ਉਸ ਦੀ ਦੋਸਤ ਉਡੀਕ ਕਰ ਰਹੇ ਹਨ। ਬੁਚ ਵਿਲਮੋਰ ਨੇ ਕਿਹਾ ਹੈ ਕਿ ਉਸ ਨੂੰ ਪੂਰਾ ਭਰੋਸਾ ਹੈ ਕਿ ਬੋਇੰਗ ਸਟਾਰਲਾਈਨਰਸ ਉਹਨਾਂ ਨੂੰ ਜਲਦੀ ਹੀ ਵਾਪਸ ਲਿਆਏਗਾ। ਹਾਲਾਂਕਿ ਧਰਤੀ ਤੇ ਉਹਨਾਂ ਦੀ ਵਾਪਸੀ ਤੇ ਅਨਿਸ਼ਚਿਤਤਾਵਾਂ ਰਹਿੰਦੀਆਂ ਹਨ। ਇਸ ਦੌਰਾਨ ਸੁਨੀਤਾ ਮੇਰੇ ਦਿਲ ਵਿੱਚ ਇਹ ਇੱਕ ਚੰਗੀ ਭਾਵਨਾ ਹੈ, ਵਿਲੀਅਮਜ਼ ਨੇ ਕਿਹਾ। ਇੱਕ ਪੁਲਾੜ ਯਾਤਰੀ ਜਿਹੜਾ ਕਿ ਸਾਨੂੰ ਜਹਾਜ਼ ਦੇ ਵਿੱਚ ਘਰ ਲਿਆਏਗਾ, ਕੋਈ ਸਮੱਸਿਆ ਨਹੀਂ ਹੈ। ਨਾਸਾ ਦੇ ਵਿਗਿਆਨੀਆਂ ਸੁਨੀਤਾ ਅਤੇ ਵਿਲਮੋਰ ਦੀ ਵਾਪਸੀ ਲਈ ਕੋਈ ਮਿਤੀ ਨਿਰਧਾਰਤ ਨਹੀਂ ਕੀਤੀ ਗਈ, ਪਰ ਵਿਗਿਆਨੀਆਂ ਨੂੰ ਉਮੀਦ ਹੈ ਕਿ ਜੁਲਾਈ ਦੇ ਅੰਤ ਤੱਕ ਉਹ ਧਰਤੀ ਤੇ ਵਾਪਸ ਆਉਣ ਆ ਜਾਣਗੇ। ਬੁੱਧਵਾਰ ਨੂੰ ਇੱਕ ਕਾਨਫਰੰਸ ਦੇ ਵਿੱਚ ਦੋਹਾਂ ਨੇ ਇਹ ਗੱਲ ਕਹੀ ਕਿ ਉਹਨਾਂ ਨੂੰ ਸਟਾਰਲਾਈਨ ਟੀਮ ਅਤੇ ਪੁਲਾੜ ਯਾਨ ਤੇ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਇਹ ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਨੂੰ ਠੀਕ ਕੀਤਾ ਜਾਵੇਗਾ ਤੇ ਉਹ ਸੁਰੱਖਿਅਤ ਘਰ ਪਰਤ ਜਾਣਗੇ। ਆਓ ਤੁਹਾਨੂੰ ਦੱਸ ਦਈਏ ਕਿ ਪੰਜ ਜੂਨ ਨੂੰ ਸੁਨੀਤਾ ਵਿਲੀਅਮਜ਼ ਅਤੇ ਬੂਚ ਵਿਲਮੋਰ ਇੱਕ ਪੁਲਾੜ ਮਿਸ਼ਨ ਲਈ ਸਟਾਰਲਾਈਨਸ ਦੇ ਵਿੱਚ ਸਵਾਰ ਹੋਣਾ ਛੱਡ ਦਿੱਤਾ ਸੀ। ਨਾਸਾ ਨੂੰ ਉਮੀਦ ਹੈ ਕਿ ਦੋਵੇਂ ਯਾਤਰੀ ਜਲਦੀ ਹੀ ਵਾਪਸ ਆ ਜਾਣਗੇ। ਦਰਅਸਲ ਸੁਨੀਤਾ ਅਤੇ ਵਿਲਮੋਰ ਪੁਲਾੜ ਦੇ ਵਿੱਚ ਕਰੀਬ ਇੱਕ ਹਫ਼ਤੇ ਤੱਕ ਰਹਿਣਗੇ, ਪਰ ਸਫ਼ਰ ਦੇ ਦੌਰਾਨ ਰੋਟਰ ਟੁੱਟ ਗਿਆ ਤੇ ਹੀਲੀਅਮ ਗੈਸ ਲੀਕ ਹੋਣ ਦੇ ਕਾਰਨ ਦੋਵਾਂ ਦੀ ਵਾਪਸੀ ਮੁਲਤਵੀ ਕਰ ਦਿੱਤੀ ਗਈ ਸੀ।